ਅੰਤਰਰਾਸ਼ਟਰੀ ਦਿਵਿਆਂਗ ਦਿਵਸ 3 ਫਰਵਰੀ ਨੂੰ ਸਿਵਲ ਹਸਪਤਾਲ Tarn Taran ਵਿਖੇ ਮਨਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਹਨਾਂ ਨੇ ਦਿਵਿਆਂਗ ਬੱਚਿਆਂ, ਉਹਨਾਂ ਦੇ ਟੀਚਰਾਂ ਅਤੇ ਮਾਪਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਬੱਚਿਆਂ ਦੇ ਅੱਜ UID card ਬਣਾਏ ਜਾ ਰਹੇ ਹਨ, ਉਹ ਬੱਚੇ ਨਾ ਤਾਂ ਸੁਣ ਸਕਦੇ ਹਨ ਅਤੇ ਨਾ ਹੀ ਬੋਲ ਸਕਦੇ ਹਨ। ਫਿਰ ਵੀ ਇਹਨਾਂ ਬੱਚਿਆਂ ਨੇ ਵੱਖ-ਵੱਖ ਖੇਡਾਂ ਵਿੱਚ ਭਾਗ ਲੈ ਕੇ ਪੂਰੇ ਪੰਜਾਬ ਵਿੱਚੋਂ ਜ਼ਿਲ੍ਹਾ Tarn Taran ਨੂੰ ਚੌਥਾ ਦਰਜਾ ਦਿਵਾਇਆ ਹੈ। ਇਸ ਮੌਕੇ ਉਹਨਾਂ ਨੇ ਦਿਵਿਆਂਗ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ।
ਇਹਨਾਂ ਨਾਲ ਇੱਥੇ ਆ ਜਾਓ। ਸਾਰੇ ਪਿੱਛੇ ਆ ਯਾਰ, ਸਾਰੇ ਕਰ ਲਓ ਫੋਟੋ, ਵਧੀਆ ਆ ਜਾਏਗੀ।
ਚਲੋ ਜੀ।
ਵਿਸ਼ਵ ਦਿਵਿਆਂਗ ਦਿਨ ਜਿਹੜਾ ਅੱਜ ਮਨਾਇਆ ਗਿਆ ਤੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਬੱਚੇ ਕੰਨਾਂ ਤੋਂ ਸੁਣਨ ਤੋਂ ਅਸਮਰਥ ਨੇ, ਬੋਲਣ ਤੋਂ ਅਸਮਰਥ ਨੇ ਜਾਂ ਅੱਖਾਂ ਤੋਂ ਬਲਾਈਂਡ ਨੇ ਜਾਂ ਪੋਲੀਓ ਆ, ਕਿਸੇ ਵੀ ਤਰ੍ਹਾਂ ਜਿਹੜਾ ਕੋਈ ਦਿਵਿਆਂਗ ਆ, ਉਹਨਾਂ ਦੇ ਕਾਰਡ ਬਣਾਏ ਜਾ ਰਹੇ ਆ। ਤੇ ਅੱਜ ਬੱਚਿਆਂ ਨੇ ਇੱਥੇ ਬੜੀ ਵਧੀਆ ਪਰਫੋਰਮੈਂਸ ਕੀਤੀ ਆ। ਇੱਕ ਮੈਸੇਜ ਦਿੱਤਾ ਕਿ ਭਾਵੇਂ ਕੋਈ ਜਿੰਨਾ ਮਰਜ਼ੀ ਅੰਗਹੀਣ ਹੋਵੇ, ਦੱਬਿਆ ਹੋਵੇ, ਜਦੋਂ ਮਿਹਨਤ ਕਰੇ ਤੇ ਪਰਮਾਤਮਾ ਉਹਨੂੰ ਬੁਲੰਦੀਆਂ ਤੱਕ ਲੈ ਕੇ ਜਾਂਦਾ ਹੈ। ਸਾਡੇ ਬੱਚਿਆਂ ਨੇ ਪੰਜਾਬ ਲੈਵਲ ਤੱਕ ਕਈ ਪੁਜੀਸ਼ਨਾਂ ਲੈ ਕੇ ਆਏ ਆ, ਜਿਹਦੇ ਵਿੱਚ ਬੱਚਿਆਂ ਨੇ ਰੇਸ ਦੇ ਵਿੱਚ ਵੀ ਕਈ ਬੱਚੇ ਫਸਟ ਪੋਜੀਸ਼ਨ ਲੈ ਕੇ ਆਏ ਤੇ ਆਲ ਓਵਰ 23 ਜ਼ਿਲ੍ਹਿਆਂ ਦੇ ਵਿੱਚੋਂ ਪੂਰੇ ਪੰਜਾਬ 'ਚੋਂ ਸਾਡਾ Tarn Taran ਜ਼ਿਲ੍ਹਾ ਜਿਹੜਾ ਉਹ ਚੌਥੇ ਨੰਬਰ 'ਤੇ ਆਇਆ ਦਿਵਿਆਂਗ ਬੱਚਿਆਂ ਦੀਆਂ ਗੇਮਾਂ ਦੇ ਵਿੱਚੋਂ। ਤੇ ਪਹਿਲਾਂ ਤਾਂ ਮੈਂ ਇਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ, ਇਹਨਾਂ ਦੇ ਅਧਿਆਪਕਾਂ ਨੂੰ ਵੀ ਵਧਾਈ ਦਿੰਦਾ, ਜਿਹੜੇ ਅਧਿਆਪਕ ਇਹਨਾਂ ਨੂੰ, ਜਿਹੜੇ ਬੱਚੇ ਬੋਲਣ ਤੋਂ ਸੁਣਨ ਤੋਂ ਅਸਮਰਥ ਨੇ, ਬਲਾਈਂਡ ਨੇ, ਉਹਨਾਂ ਨੂੰ ਪੜ੍ਹਾਉਂਦੇ ਆ, ਇਸ਼ਾਰਿਆਂ ਦੇ ਨਾਲ ਸਮਝਾਉਂਦੇ ਆ ਤੇ ਇਹ ਬੱਚੇ ਸਾਰਾ ਕੁਝ ਸਮਝਦੇ ਆ। ਪਰਮਾਤਮਾ ਦਾ, ਰੱਬ ਦਾ ਰੂਪ ਨੇ ਇਹ ਬੱਚੇ। ਇਹ ਮੈਂ ਉਹਨਾਂ ਮਾਪਿਆਂ ਨੂੰ ਤੇ ਆਂਢ ਗੁਆਂਢ ਜਿਨ੍ਹਾਂ ਦੇ ਇਸ ਤਰ੍ਹਾਂ ਦੇ ਬੱਚੇ ਬਲਾਈਂਡ ਦਿਵਿਆਂਗ ਹੁੰਦੇ ਆ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਕਈ ਵਾਰ ਇਗਨੋਰ ਕਰਦੇ ਆ ਮਾਪੇ ਵੀ, ਆਂਢ ਗੁਆਂਢ ਵਾਲੇ ਵੀ, ਇਹਨਾਂ ਬੱਚਿਆਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਹ ਰੱਬ ਦਾ ਰੂਪ ਹੁੰਦੇ ਆ ਬੱਚੇ, ਇਹ ਮਾਪਿਆਂ ਤੋਂ, ਆਪਦੇ ਰਿਸ਼ਤੇਦਾਰਾਂ ਤੋਂ ਸੇਵਾ ਕਰਾਉਣ ਲਈ ਪੈਦਾ ਹੁੰਦੇ ਆ ਤੇ ਸਾਨੂੰ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ, ਇਹਨਾਂ ਬੱਚਿਆਂ ਦਾ।
ਕਈ ਵਾਰ ਕੀ ਹੁੰਦਾ ਹੈ, ਕਈ ਜਿਹੜੇ ਛੋਟੇ ਬੱਚੇ ਹੁੰਦੇ ਆ, ਉਹ ਵੀ ਮਜ਼ਾਕ ਕਰਦੇ ਆ। ਇਹਨਾਂ ਬੱਚਿਆਂ ਨੂੰ ਮਜ਼ਾਕ ਨਹੀਂ ਕਰਨਾ ਚਾਹੀਦਾ, ਇਹ ਰੱਬ ਦਾ ਦੂਜਾ ਰੂਪ ਨੇ। ਸਾਨੂੰ ਇਹਨਾਂ ਬੱਚਿਆਂ ਨੂੰ ਪਿਆਰ ਕਰਨਾ ਚਾਹੀਦਾ ਤੇ ਮਾਪਿਆਂ ਨੂੰ ਇਹ ਚਾਹੀਦਾ ਕਿ ਇਹਨਾਂ ਬੱਚਿਆਂ ਨੂੰ ਜਿੱਥੇ ਜਿੱਥੇ ਸਕੂਲ ਬਣੇ ਨੇ ਦਿਵਿਆਂਗ ਬੱਚਿਆਂ ਦੇ, ਉੱਥੇ ਇਹਨਾਂ ਬੱਚਿਆਂ ਨੂੰ ਪੜ੍ਹਾਈ ਕਰਾਉਣ। ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਇਹਨਾਂ ਦਿਵਿਆਂਗ ਬੱਚਿਆਂ ਵਾਸਤੇ ਵੀ ਜਿਹੜਾ ਕੋਟਾ ਵੱਖਰਾ ਆ, ਉਹ ਇਹਨਾਂ ਦਾ ਹੱਕ ਇਹਨਾਂ ਬੱਚਿਆਂ ਨੂੰ ਦੇਣਗੇ ਤੇ ਕਈ ਤਰ੍ਹਾਂ ਦੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾ ਰਹੀਆਂ, ਜਿਹਦੇ ਵਿੱਚ ਐਰਕਾਂ ਜਿਹੜਾ ਵਜ਼ੀਫੇ ਵੀ ਇਹਨਾਂ ਬੱਚਿਆਂ ਨੂੰ ਦਿੱਤੇ ਗਏ ਆ।
Bhagat Puran Singh School for Deaf, Pingalwara, Sarhali Kalan ਤੋਂ ਆਏ ਆ। ਇੱਥੇ ਡਿਸੇਬਿਲਟੀ ਡੇ ਮਨਾਇਆ ਜਾ ਰਿਹਾ ਹੈ, ਸੋ ਅਸੀਂ ਆਪਣੇ ਬੱਚੇ ਇੱਥੇ ਲੈ ਕੇ ਆਏ ਹਾਂ। ਜਿਨ੍ਹਾਂ ਬੱਚਿਆਂ ਦੇ ਡਿਸੇਬਿਲਟੀ ਕਾਰਡ ਜਾਂ UDI ਨਹੀਂ ਬਣਿਆ, ਅਸੀਂ ਉਹ ਬਣਵਾ ਰਹੇ ਹਾਂ ਤੇ ਆਪਣੇ ਬੱਚਿਆਂ ਦੀ ਪਰਫੋਰਮੈਂਸ ਲੈ ਕੇ ਆਏ ਹਾਂ ਕਿ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਕਿਸੇ ਤੋਂ ਘੱਟ ਨਹੀਂ ਆ, ਉਹ ਵੀ ਸੁਸਾਇਟੀ ਦਾ ਇੱਕ ਹਿੱਸਾ ਨੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਬਾਰੇ ਕੁਝ ਸੋਚਿਆ ਜਾਵੇ। ਸਾਡੇ ਪੰਜਾਬ ਵਿੱਚ ਸਪੈਸ਼ਲ ਐਜੂਕੇਟਰਸ ਦੀ ਬਹੁਤ ਘਾਟ ਆ। ਇਹਨਾਂ ਬੱਚਿਆਂ, ਜੋ ਵੀ ਸਰਕਾਰੀ ਸਕੂਲ ਵਿੱਚ ਇਹ ਬੱਚੇ ਪੜ੍ਹਦੇ ਨੇ, ਉੱਥੇ ਸਹੀ ਤਰੀਕੇ ਨਾਲ ਇਹਨਾਂ ਬੱਚਿਆਂ ਦੀ ਸਟੱਡੀ ਵਗੈਰਾ ਨਹੀਂ ਹੋ ਰਹੀ।
ਕਿੰਨੇ ਬੱਚੇ ਟੋਟਲ?
ਮੇਰੇ ਕੋਲ 30 ਬੱਚੇ ਨੇ।
ਸਰਹਾਲੀ?
ਹਾਂਜੀ।
ਇਹ ਬੋਲਦੇ ਨਹੀਂ ਕਿ ਵੈਸੇ ਹੀ?
ਨਾ ਇਹ ਬੋਲ ਸਕਦੇ, ਨਾ ਇਹ ਸੁਣ ਸਕਦੇ ਆ। ਹਾਂਜੀ, ਡੈਫ ਐਂਡ ਡਮ।
ਤੇ ਦੇਖ ਰੇਖ ਫਿਰ ਭਾਈ
ਹਾਂਜੀ, ਭਗਤ ਪੂਰਨ ਸਿੰਘ ਸਕੂਲ, ਹਾਂਜੀ, ਉਹ ਭਗਤ ਪੂਰਨ ਸਿੰਘ ਪਿੰਗਲਵਾੜਾ ਚੈਰਿਟੀ ਜਿਹੜਾ ਸੁਸਾਇਟੀ ਆ, ਉਹੀ ਉਹਨਾਂ ਦੀ ਦੇਖ ਰੇਖ ਕਰ ਰਹੀ ਆ। ਫ੍ਰੀ ਆਫ ਕੋਸਟ ਆ, ਸਾਡੀ ਕੋਈ ਫੀਸ ਨਹੀਂ ਹੈਗੀ।